ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਹਾਂਜੀ, ਅੱਜ ਗੱਲ ਕਰ ਰਹੇ ਆਪਾਂ ਕੱਦੂ ਦੀਆਂ ਬੱਲਾਂ ਬਾਰੇ। ਤੇ ਜਿਨ੍ਹਾਂ ਕਿਸਾਨ ਵੀਰਾਂ ਨੇ ਲੋਅਰ ਟਨਲ ਥੱਲੇ ਘੀਆ, ਕੱਦੂ ਜਾਂ ਖੀਰਾ ਵਗੈਰਾ ਲਾਇਆ ਗਾ, ਸੋ ਕੱਲ੍ਹ ਇੱਕ ਦੋ ਵੀਰਾਂ ਦੇ ਫੋਨ ਆਏ ਸੀਗੇ ਵੀ ਆਪਣਾ ਕੱਦੂ ਦੀਆਂ ਬੱਲਾਂ ਨੇ ਜਿਹੜੀਆਂ, ਤੇ ਉਹਦਾ ਤਣਾ ਨਾ ਜੇ ਇੱਥੋਂ ਚੈੱਕ ਕਰੋ ਮਾੜਾ ਜਿਹਾ, ਜਿਹੜਾ ਇੱਥੋਂ ਗਲ ਰਿਹਾ, ਗਲ ਕੇ ਵੇਲਾਂ ਮੁਰਝਾ ਰਹੀਆਂ ਨੇ, ਮੁਰਝਾ ਜੇ ਰਹੀਆਂ ਨੇ ਵੇਲਾਂ ਮੰਨ ਲਓ। ਤੇ ਉਹਨਾਂ ਵਾਸਤੇ ਵੀਡੀਓ ਆ ਇਹ। ਤੇ ਵੀਰੋ, ਇਹਨਾਂ ਨੂੰ ਡੰਪਿੰਗ ਆਫ ਦੀ ਸ਼ਿਕਾਇਤ ਆ, ਠੀਕ ਹੈ। ਤੇ ਇਹਦੇ ਲਈ ਆਪਾਂ ਐਲੀਏਟ ਤੇ ਜਾਂ ਆਪਾਂ ਥਾਇਓਫਨੈਟ ਮਿਥਾਈਲ, ਜਿਹਨੂੰ ਰੋਕੋ ਦੇ ਨਾਂ 'ਤੇ ਆਉਂਦੀ ਹੈਗੀ, ਤੇ ਹੋਰ ਕੰਪਨੀਆਂ ਵੀ ਕਈ ਦੇ ਆਉਂਦੀਆਂ ਨੇ, ਆਪਾਂ ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰਦੇ। ਸੋ ਉਹਨਾਂ ਦੀ ਆਪਾਂ ਡਰਿੰਚਿੰਗ ਕਰ ਸਕਦੇ ਹਾਂ। ਇਹਦੇ ਆਪਾਂ ਡਰਿੰਚਿੰਗ ਕਰ ਦਾਂਗੇ, ਆਪਾਂ ਢੋਲੀ ਦੀ ਨਾਲੀ ਦੀ ਜਮ੍ਹਾਂ ਬਰੀਕ ਨਾਲੀ ਦੀ ਕਰਕੇ ਜਮ੍ਹਾਂ ਤੀਤਰੀ ਇਹਦੇ ਜੜ 'ਚ ਪਾਉਣੀ ਆਪਾਂ ਨੇ। ਇੱਥੇ ਚੈੱਕ ਕਰੋ, ਆਹ ਉਰੇ ਪਾਉਣੀ ਆਪਾਂ ਨੇ। ਸੋ ਉਹਦੇ ਨਾਲ ਵੀਰੋ ਇਹ ਠੀਕ ਹੋ ਜਾਣਗੀਆਂ। ਤੇ ਪਾਣੀ ਜਿਨ੍ਹਾਂ ਦੇ ਕੋਈ ਜ਼ਿਆਦਾ ਡਾਕਰ ਵਾਹਣ ਨੇ, ਪਾਣੀ ਨਾ ਲਾਇਆ ਕਰੋ ਵੀਰੇ, ਜਿੰਨਾ ਚਿਰ ਹਜੇ ਮੌਸਮ ਸਾਫ਼ ਨਹੀਂ ਹੁੰਦਾ, ਧੁੱਪਾਂ ਨਹੀਂ ਪੈਣ ਲੱਗਦੀਆਂ, ਜ਼ਿਆਦਾ ਪਾਣੀ ਨਹੀਂ ਦੇਣਾ ਆਪਾਂ ਨੇ ਇਹਨੂੰ। ਸੋ ਲਿਫਾਫੇ ਥੱਲੇ ਢੱਕ ਕੇ ਰਹਿਣ ਦੇ, ਕੋਈ ਜ਼ਿਆਦਾ ਗਰੋਥ ਪ੍ਰਮੋਟਰਾਂ ਦੀ ਲੋੜ ਨਹੀਂ ਇਹਨਾਂ ਨੂੰ ਹਜੇ, ਠੀਕ ਹੈ। ਜਦੋਂ ਬੱਲਾਂ ਫਰੂਟ 'ਤੇ ਆ ਗਈਆਂ, ਫਿਰ ਆਪਾਂ ਨੇ ਇਹਨਾਂ ਨੂੰ ਨਿਊਟਰੀਐਂਟ ਦੇਣੇ ਨੇਗੇ ਜਿਹੜੇ, ਉਹ ਤੁਹਾਨੂੰ ਦੱਸਾਂਗੇ। ਜਿਵੇਂ ਕੋਈ ਵੀ ਲਾ ਲਓ ਗਰੋਥ ਪ੍ਰਮੋਟਰ, ਕੁਛ ਵੀ ਲਾ ਲਓ, ਆਪਾਂ ਉਦੋਂ ਤੁਹਾਨੂੰ ਦੱਸਾਂਗੇ। ਹੁਣ ਤਾਂ ਸਿਰਫ ਆਪਾਂ ਨੇ ਇਹਨਾਂ ਨੂੰ ਫੰਗਸ ਤੋਂ ਬਚਾਉਣਾ ਗਾ ਤੇ ਜ਼ਿਆਦਾਤਰ ਆਪਣਾ ਕੀ ਕਹਿੰਦੇ ਨੇ, ਜਿਵੇਂ ਕੋਈ ਤੇਲਾ ਵਗੈਰਾ, ਕੀਟਨਾਸ਼ਕ ਸਪਰੇਆਂ ਨੇ ਜਾਂ ਸੁੰਡੀ ਵਗੈਰਾ, ਉਹ ਕਰਨੀਆਂ ਨੇਗੀਆਂ। ਕੋਈ ਜ਼ਿਆਦਾ ਕਿਸੇ ਪਿੱਛੇ ਲੱਗ ਕੇ ਉਹੀ ਖਰਚੇ ਵਧਾਈ ਚੱਲੇ ਹੋ, ਫਿਰ ਬਾਅਦ 'ਚ ਗਾਹਾਂ ਇਹਦਾ ਫਰੂਟ ਨਹੀਂ ਬਣਦਾ ਹੈਗਾ, ਫਲ ਨਹੀਂ ਪੈਂਦਾ ਹੈਗਾ, ਫਿਰ ਆਪਾਂ ਝੱਕੀ ਜਾਂਦੇ ਹੈਗੇ। ਸੋ ਆਪਣੀਆਂ ਬੱਲਾਂ ਲੱਗੀਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋਗੇ, ਇੱਧਰ ਚੈੱਕ ਕਰ ਲਓ। ਇਹ ਆਪਣੇ ਡੇਢ ਦੋ ਮਹੀਨੇ ਦੀਆਂ ਹੋਈਆਂ ਹੋਣੀਆਂ, ਠੀਕ ਹੈ। ਕੁਦਰਤੀ ਗਰੋਥ ਹੈ ਇਹਨਾਂ ਦੀ, ਆਪਾਂ ਨੇ ਇਹ 'ਚ ਕੁਛ ਨਹੀਂ ਪਾਇਆ ਹਜੇ ਤੱਕ, ਠੀਕ ਹੈ। ਸਿਰਫ ਇਹਨਾਂ 'ਚ ਐਲੀਏਟ ਦੀ ਡਰਿੰਚਿੰਗ ਜ਼ਰੂਰ ਕਰੀ ਹੈਗੀ, ਉਹ ਵੀ ਆਪਾਂ ਨੂੰ ਆਇਆ ਰਹਿੰਦਾ ਗਾ ਵੀ ਮਲਚਿੰਗ 'ਤੇ ਲੱਗੇ ਹੋਏ ਨੇਗੇ, ਡੰਪਿੰਗ ਆਫ ਦੀ ਸ਼ਿਕਾਇਤ ਰਹਿੰਦੀ ਹੁੰਦੀ ਹੈ ਕਈ ਵਾਰ। ਸੋ ਉਹਦੀ ਰੋਕਥਾਮ ਜੇ ਆਪਾਂ ਪਹਿਲੀ ਕਰ ਲਈਏ, ਵਧੀਆ ਗੱਲ ਆ। ਸੋ ਕਿਸਾਨ ਵੀਰੋ, ਐਵੇਂ ਕਿਸੇ ਦੇ ਮਗਰ ਲੱਗ ਕੇ ਸਪਰੇਹਾਂ ਕਰੀ ਜਾਂਦੇ ਹੋ, ਵਾਧੂ ਵਾਧੂ ਖਰਚੇ ਕਰ ਲੈਂਦੇ ਹਾਂ। ਪਹਿਲਾਂ ਹੀ ਆਪਾਂ ਖਰਚੇ ਵਧਾ ਕਰ ਲੈਂਦੇ ਹਾਂ, ਫਿਰ ਆਪਾਂ ਨੂੰ ਕਈ ਵਾਰ ਰੇਟ ਨਹੀਂ ਮਿਲਦਾ, ਫਿਰ ਆਪਣੇ ਘਾਟੇ ਵੀ ਨਹੀਂ ਪੂਰੇ ਹੁੰਦੇ। ਸੋ ਵੀਰੋ, ਜਿਹੜੀ ਸਬਜ਼ੀ ਦੀ ਖੇਤੀ ਆ, ਇਹ ਥੋੜ੍ਹਾ ਜਿਹਾ ਧਿਆਨ ਨਾਲ ਕਰਨੀ ਪੈਂਦੀ ਹੈਗੀ, ਜਾਣਕਾਰੀ ਲੈ ਕੇ, ਠੀਕ ਹੈ। ਆਪ ਵੀ ਮੱਥਾ ਮਾਰੋ ਆਪਾਂ ਅਤੇ ਆਪਦੇ ਵਾਹਣ 'ਚ ਆਪਾਂ ਆਪ ਕੰਮ ਕਰੀਏ ਤਾਂ ਹੀ ਆਪਾਂ ਨੂੰ ਫਾਇਦਾ ਗਾ, ਇਕੱਲੀ ਲੇਬਰ 'ਤੇ ਆਪਾਂ ਨਿਰਭਰ ਨਾ ਰਹੀਏ।
ਸੋ ਹਰੇਕ ਨੂੰ ਜਾਣਕਾਰੀ ਵੰਡਿਆ ਕਰੋ, ਜਾਣਕਾਰੀ ਲਿਆ ਕਰੋ। ਸੋ ਧੰਨਵਾਦ ਜੀ। ਜੇ ਵੀਡੀਓ ਆਪਣੀਆਂ ਚੰਗੀਆਂ ਲੱਗਦੀਆਂ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।